ਇਹ ਆਪਾਂ chain stitch ਬਣਾਉਣ ਲੱਗੇ ਆ, ਠੀਕ ਆ? ਧਾਗੇ ਨੂੰ ਉੱਪਰ ਲੈ ਆਂਦਾ, ਫੇਰ ਕੀ ਕਰਨਾ? ਇਹ ਧਾਗੇ ਨੂੰ ਇੱਧਰਲੇ ਪਾਸੇ ਰੱਖੋ। ਜਿੱਥੋਂ ਦੀ ਉੱਪਰ ਲੈ ਕੇ ਆਂਦਾ ਧਾਗੇ ਨੂੰ, ਉੱਥੋਂ ਦੀ ਹੀ ਸੂਈ ਵਿੱਚ ਪਾ ਕੇ ਇਹਦਾ ਐਵੇਂ ਵਲ ਪਾ ਦਿਓ। ਕਿਵੇਂ? ਜਿੱਥੋਂ ਦੀ ਧਾਗੇ ਨੂੰ ਆਪਾਂ ਉੱਪਰ ਲੈ ਕੇ ਆਂਦਾ, ਉੱਥੋਂ ਕੋਈ ਸੂਈ ਵਿੱਚ ਪਾ ਕੇ ਇਦਾਂ ਤੇ ਧਾਗੇ ਦਾ ਉੱਪਰ ਦੀ ਵਲ ਪਾ ਦੇਣਾ। ਇੱਕ ਵਾਰ ਫੇਰ ਦੇਖੋ ਕੀ ਕਹਿੰਨੀ ਆ ਮੈਂ। ਧਾਗੇ ਨੂੰ ਆਪਾਂ ਇੱਥੋਂ ਦੀ ਉੱਪਰ ਲੈ ਆਂਦਾ, ਉੱਥੋਂ ਵੀ ਸੇਮ ਸੂਈ ਨੂੰ ਵਿੱਚ ਪਾਓ, ਥੋੜਾ ਜਿਹਾ ਅੱਗੇ ਦੀ ਕੱਢੋ, ਠੀਕ ਹੈ? ਤੇ ਆਹ ਇਹਦਾ ਉੱਪਰ ਦੀ ਵਲ ਪਾ ਦਿਓ ਧਾਗੇ ਦਾ, ਠੀਕ? ਫੇਰ ਕੀ ਕਰਨਾ? ਜਿਹੜੀ ਆਪਣੀ ਚੇਨ ਬਣੀ ਹੈ, ਇਹਦੇ ਵਿੱਚ ਦੀ ਸੂਈ ਨੂੰ ਓਨਾ ਹੀ ਅੱਗੇ ਦੀ ਫੇਰ ਕੱਢ ਲੈਣਾ। ਇਹਦੇ ਵਿੱਚ ਦੀ ਪਾ ਕੇ, ਜਿਹੜਾ ਆਪਾਂ ਇਹ ਚੇਨ ਬਣਾ ਲਈ ਆ, ਇਹਦੇ ਵਿੱਚ ਦੀ ਸੂਈ ਨੂੰ ਪਾ ਕੇ ਅੱਗੇ ਦੀ ਥੋੜਾ ਕੱਢ ਲੈਣਾ, ਠੀਕ ਹੈ? ਫੇਰ ਉੱਪਰ ਦੀ ਥ੍ਰੈਡ ਨੂੰ ਘੁਮਾ ਦੇਣਾ। ਫੇਰ ਫੇਰ ਇਦਾਂ ਹੀ ਇਹਦੇ ਵਿੱਚ ਦੀ ਸੂਈ ਨੂੰ ਅੰਦਰ ਲੈ ਕੇ ਜਾਣਾ, ਥ੍ਰੈਡ ਨੂੰ ਉੱਪਰ ਦੀ ਘੁਮਾ ਦੇਣਾ। ਅੱਗੇ ਫੇਰ ਇਦਾਂ ਹੀ ਸੂਈ ਨੂੰ ਇਸੇ ਦੇ ਵਿੱਚ ਦੀ ਅੰਦਰ ਲੈ ਕੇ ਜਾਣਾ, ਥ੍ਰੈਡ ਨੂੰ ਉੱਪਰ ਦੀ ਘੁਮਾ ਦੇਣਾ। ਸਮਝ ਲੱਗ ਰਹੀ ਆ? ਬਹੁਤ ਈਜ਼ੀ ਸਟਿਚ ਆ ਇਹ ਤਾਂ, ਬਹੁਤ ਜ਼ਿਆਦਾ ਈਜ਼ੀ ਆ। ਸਮਝ ਲੱਗ ਰਹੀ ਆ? ਸਮਝ ਲੱਗ ਰਹੀ ਹੈ ਜੀ ਸਾਰਿਆਂ ਨੂੰ? ਯੈਸ ਔਰ ਨੋ? ਹਾਂਜੀ, ਠੀਕ ਹੈ। ਹੁਣ ਇਸੇ ਥਾਂ ਵਿੱਚ ਦੀ ਫੇਰ ਕੱਢ ਕੇ ਇਦਾਂ ਉੱਪਰ ਦੀ ਵਲ ਪਾ ਕੇ ਕੰਪਲੀਟ ਕਰਨਾ ਇਹਨੂੰ। ਬੇਸਿਕ ਸਟਿਚ ਬਹੁਤ ਤਰ੍ਹਾਂ ਦੇ ਨੇ, ਮਤਲਬ ਚਾਹੀਏ ਤਾਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ, ਪਰ ਆਪਣੇ ਕੋਲ ਟਾਈਮ ਦੀ ਬਾਊਂਡਰੀ ਆ ਸਿਕਸ ਡੇਜ਼। ਜੇ ਤੁਸੀਂ ਸਪੀਡ ਨਾਲ ਚੱਲੋ, ਛੇਤੀ ਸਿੱਖੋ, ਤਾਂ ਆਪਾਂ ਛੇਤੀ ਵੀ ਸਿੱਖ ਸਕਦੇ ਹਾਂ। ਮੈਂ ਇੱਕ ਦਿਨ ਵਿੱਚ ਦੀ ਛੇ ਸੱਤ ਸਟਿਚ ਤੁਹਾਨੂੰ ਆਰਾਮ ਨਾਲ ਐਕਸਪਲੇਨ ਕਰ ਸਕਦੀ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਵਾਰ-ਵਾਰ ਰਿਪੀਟ ਨਾ ਹੋਣ ਸਟਿਚ, ਤੁਸੀਂ ਨਾਲ ਦੀ ਨਾਲ ਸਮਝ ਲਵੋ। ਵੈਸੇ ਸਪੀਡ ਮੇਰੇ ਹਿਸਾਬ ਨਾਲ ਤਾਂ ਮੇਰੀ ਸਲੋ ਆ, ਕਿਸੇ ਨੂੰ ਜੇ ਤੇਜ਼ ਲੱਗਦੀ ਹੋਵੇ ਤਾਂ ਪਲੀਜ਼ ਚੈਟ ਦੇ ਵਿੱਚ ਲਿਖ ਕੇ ਭੇਜੋ ਵੀ ਮੈਮ ਤੁਸੀਂ ਤੇਜ਼ ਹੋ, ਮਤਲਬ ਤੇਜ਼ ਸਪੀਡ ਨਾਲ ਸਿਖਾ ਰਹੇ ਹੋ। ਚੈਟ ਦੇ ਵਿੱਚ ਲਿਖ ਕੇ ਭੇਜੋ, ਫਿਰ ਮੈਂ ਹੋਰ ਸਲੋ ਕਰ ਦਾਂਗੀ, ਠੀਕ ਹੈ ਜੀ? ਜੇ ਕਿਸੇ ਨੂੰ ਜੇ ਤੁਹਾਨੂੰ ਲੱਗਦਾ ਵੀ ਮੇਰੀ ਸਪੀਡ ਠੀਕ ਆ ਤਾਂ ਫਿਰ ਠੀਕ ਲਿਖ ਕੇ ਭੇਜੋ। ਬਹੁਤ ਕੀ ਲਿਖਿਆ ਭੈਣੇ? ਬਹੁਤ ਸਲੋ ਆ ਜਾਂ ਤੇਜ਼ ਆ? ਬਿਲਕੁਲ ਸਹੀ ਹੈ ਜੀ ਸਪੀਡ। ਓਕੇ, thank you ਜੀ। ਇਸ ਤੋਂ ਪਹਿਲਾਂ ਵਾਲਿਆਂ ਨੇ ਕੀ ਲਿਖਿਆ ਸੀ? ਮੈਂ ਪਲੀਜ਼ ਉਹ ਦੇਖ ਲਵਾਂ, ਮੈਨੂੰ ਲੱਗਦਾ ਉਹਨਾਂ ਨੇ ਲਿਖਿਆ ਸੀ।
ਸਹੀ ਹੈ ਮੈਮ, ਸਿਖਾ ਦਿਓ। ਬਹੁਤ ਜ਼ਿਆਦਾ ਸਲੋ, ਬਹੁਤ ਜ਼ਿਆਦਾ ਸਲੋ ਆ, ਆਪਾਂ ਤੇਜ਼ ਕਰ।